ਕੋਈ ਗੱਲ ਨਹੀਂ ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ ਜਿਹੜੀ ਵੀ ਕੋਈ ਨੁਕਸਾਨ ਹੈ ਜੋ ਇਤਿਹਾਸਿਕ ਚੀਜ਼ ਹੈ ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਾਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਲਵੇਗਾ ਇਹ ਜਾਂਚ ਇਨਕੁਆਇਰੀ ਅਸੀਂ ਕਰ ਰਹੇ ਹਾਂ ਕਿ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ ਕੋਈ ਇੱਥੇ ਕਮੀ ਨਹੀਂ ਰਹਿਣ ਦਵਾਂਗੇ ਸਾਡੀ ਜ਼ਿੰਮੇਵਾਰੀ ਬੰਦ ਬਹੁਤ ਸਾਰੇ ਕੰਮ ਜਿਹੜੇ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਭਾਇਆ ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਭਾਵਾਂ ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਏ ਜਿਹੜਾ ਸੈਕਸ਼ਨ ਹੋਏ ਜਲਦੀ ਜਿਹੜਾ ਇਹ ਤੇ ਕੋਈ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਸੰਗਤ ਨੰਕਤ ਸਾਹਿਬ ਤੋਂ ਇਕੱਤਰ ਸੰਗਤ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗ੍ਰੰਥੀ ਦੇ ਵਿੱਚ ਜਿਹੜੇ ਹਰ ਦਿਨ ਇਹਦੇ ਧਿਆਨ ਤੇ ਜਿਹੜੀ ਜਿਹੜੀ ਸੰਗਤ ਪਹੁੰਚਦੀ ਹੈ ਅਸੀਂ ਜਿੰਨਾ ਪੰਜਾਬ ਸਰਕਾਰ ਤੋਂ ਸਬੰਧਤ ਸਾਹਿਬ ਨੂੰੀ ਤੌਰ ਤੇ ਬਹੁਤ ਜੁੜੇ ਹੋਏ ਨੇ ਤੇ ਜਿੱਥੇ ਵੀ ਇਸ ਤਰੀਕੇ ਦੀ ਵੀ ਜਿਵੇਂ ਪਹਿਲਾਂ ਪੁੱਛਿਆ ਵੀ ਬਹੁਤ سارے ਕੰਮ ਜਿਹੜੇ ਆਲਰੇਡੀ ਸਰਕਾਰ ਨੇ ਆਪਣੀ ਖਰਚ ਜਿਹੜਾ ਉਹ ਨਭਾਇਆ ਅੱਗੇ ਵੀ ਜਿੱਥੇ ਕਿਤੇ ਕੋਈ ਲੋਡ ਪੈਂਦੀ ਹੈ ਤੇ ਉਹਨੂੰ ਅਸੀਂ ਜਰੂਰ ਹਰ ਚੀਜ਼ ਉੱਤੇ ਆਪਣਾ ਫਰਜ ਲਵਾਵਾਂਗੇ ਰੀਸੈਂਟਰ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਏ ਜਿਹੜਾ ਸੈਕਸ਼ਨ ਹੋਇਆ ਜਲਦੀ ਜਿਹੜਾ ਇਹ ਤੇ ਕੋਈ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਇਹ ਖਰਚ ਹੈ ਜੀ ਕਾਸੀ ਬਹੁਤ ਨਹੀਂ ਆ ਆਪਣੇ ਆਪਣੇ ਅੰਦਰ ਹੀ ਆਉਣਾ ਨਾ ਇੱਥੇ ਚੀਜ਼ਾਂ ਦਾ ਗੁਰਦਾਰੇ ਸਾਹਮਣੇ ਅਸੀਂ ਹਫ਼ਤੇ ਹਫ਼ਤੇ ਦੇ ਅੰਦਰ ਬੜੀ ਓਪੀ ਹੈ ਜੀ ਸਦਾ ਆਉਣ ਉਹ ਹਫ਼ਤੇ ਦੇ ਅੰਦਰ ਲੱਗ ਜਾਂਦੇ ਹਫ਼ਤੇ ਦੇ ਅੰਦਰ ਕੋਈ ਗੱਲ ਨਹੀਂ ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ ਜਿਹੜੀ ਵੀ ਕੋਈ ਨੁਕਸਾਨ ਹੈ ਜੋ ਇਤਿਹਾਸਿਕ ਚੀਜ਼ ਹੈ ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ ਇੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਾਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਭਾਣਾ ਹੈ ਜੀ ਜਾਂਚਾਂ ਇਨਕੁਆਇਰੀ ਅਸੀਂ ਕਰ ਰਹੇ ਹਾਂ ਕਿ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ ਕੋਈ ਇੱਥੇ ਕਮੀ ਨਹੀਂ ਰਹਿਣ ਦਵਾਂਗੇ ਸਾਡੀ ਜ਼ਿੰਮੇਵਾਰੀ ਬਣਦੀ ਸੰਗਤ ਤੋਂ ਸਾਹਿਬ ਤੋਂ ਬਿਕਰ ਦਾ ਸਿਨਾਰ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗ੍ਰੰਥੀ ਦੇ ਵਿੱਚ ਜਿਹੜੇ ਹਰ ਦੇ ਦੇਹਾਰ ਹੁੰਦੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ ਅਸੀਂ ਜਿੰਨਾ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਸਾਹਿਬ ਜੁੜੀ ਹੋਏ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਜਿਹੜਾ ਨਿਭਾਇਆ ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜਰੂਰ ਹਰ ਚੀਜ਼ ਉੱਤੇ ਆਪਣਾ ਫਰਜ ਲਵਾਵਾਗਾ ਰੀਸੈਂਟਰ ਜ਼ੰਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਏ ਜਿਹੜਾ ਸੈਕਸ਼ਨ ਹੋਇਆ ਜਲਦੀ ਜਿਹੜਾ ਇਹ ਤੇ ਕੋਈ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਕੋਈ ਖਰਚ ਹੈ ਦੀ ਕਾਸੀ ਨਹੀਂ ਬੋਧਨੀ ਆ। ਆਪਣੇ ਆਪਣੇ ਅੰਦਰ ਹੀ ਹੋਣਾ ਨਾ। ਇੱਥੇ ਚੀਜ਼ਾਂ ਗੁਰਦਾਰੇ ਸਾਹਮਣੇ ਅਸੀਂ ਹਫ਼ਤੇ ਹਫ਼ਤੇ ਦੇ ਅੰਦਰ ਬੜੀ ਓਪੀ ਹੈ ਜੀ ਸਿਧਾਂਤ ਨੂੰ ਹਫ਼ਤੇ ਦੇ ਅੰਦਰ ਲੱਗ ਜਾਣਗੇ। ਹਫ਼ਤੇ ਦੇ ਅੰਦਰ ਕੋਈ ਗੱਲ ਨਹੀਂ। ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ ਜਿਹੜੀ ਵੀ ਕੋਈ ਨੁਕਸਾਨ ਹੈ। ਜੋ ਇਤਿਹਾਸਿਕ ਚੀਜ਼ ਹੈ ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਲਵੇ। ਜਿਹੜੀ ਕਿਸੇ ਗੰਕੂਲ ਪਾ ਜਾਂਚਾਂ ਇਨਕੁਆਇਰੀ ਅਸੀਂ ਕਰ ਰਹੇ ਹਾਂ ਕਿ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ ਕੋਈ ਇੱਥੇ ਕਮੀ ਨਹੀਂ ਰਹਿਣ ਦਵਾਂਗੇ ਸਾਡੀ ਜ਼ਿੰਮੇਵਾਰੀ ਬੰਦ